ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਤਿਹਾਸ ਪੜ੍ਹਿਆਂ ਪਤਾ ਲੱਗਦਾ ਹੈ ਧੰਨ ਸਤਿਗੁਰੂ ਗੁਰੂ ਹਰਿਰਾਏ ਸਾਹਿਬ ਜੀ ਵੀ ਅਥਾਹ ਬਖਸ਼ਿਸ਼ਾਂ ਕਰਦਿਆਂ ਗੁਰਗੱਦੀ ਦੀ ਪਵਿੱਤਰ ਦਾਤ ਆਪਣੇ ਹੀ ਸੁਪੁੱਤਰ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਬਖਸ਼ਿਸ਼ ਕਰਕੇ ਆਪ ਜੋਤੀ ਜੋਤ ਸਮਾ ਗਏ। ਸ੍ਰੀ ਹਰਕ੍ਰਿਸ਼ਨ ਜੀ ਮਹਾਰਾਜ ਨੇ ਕਰੀਬ 2.75 ਸਾਲ ਗੁਰਗੱਦੀ ਦੀ ਸੇਵਾ ਨਿਭਾ ਕੇ ਦਿੱਲੀ ਲੁਕਾਈ ਦੀ ਸੇਵਾ ਕਰਦਿਆਂ ਔਰੰਗਜ਼ੇਬ ਦੀ ਕੱਟੜਤਾਈ ਦੀ ਪਰਵਾਹ ਨਾ ਕਰਦਿਆਂ ਹੋਇਆਂ ਬਾਬਾ ਬਕਾਲੇ ਦੇ ਬਚਨ ਕਹਿ ਕੇ ਜੋਤੀ ਜੋਤ ਸਮਾ ਗਏ। ਜਦੋਂ ਜੋਤੀ ਜੋਤ ਸਮਾ ਗਏ ਤੇ ਇੱਧਰ ਇੱਕ ਘਟਨਾ ਘਟਦੀ ਹੈ। ਇੱਕ ਵਪਾਰੀ ਜਿਸ ਦਾ ਨਾਮ ਮੱਖਣ ਸ਼ਾਹ ਲੁਬਾਣੇ ਦੇ ਨਾਲ ਇਤਿਹਾਸ ਵਿੱਚ ਜ਼ਿਕਰ ਆਇਆ ਹੈ, ਇਹ ਬਹੁਤ ਹੀ ਸ਼ਰਧਾਲੂ ਗੁਰੂ ਦਾ ਸਿੱਖ ਸੀ। ਇਹਨਾਂ ਹੀ ਸਮਿਆਂ ਵਿੱਚ ਇਸ ਦਾ ਬੇੜਾ ਮਾਲ ਨਾਲ ਭਰਿਆ ਹੋਇਆ ਸੀ ਕਿ ਤੂਫਾਨ ਵਿੱਚ ਘਿਰ ਗਿਆ। ਹੁਣ ਜਿਨ੍ਹਾਂ ਦਾ ਜੀਵਨ ਹੀ ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੈ ਅਰਦਾਸ, ਮੈਂ ਹੋਰ ਥਾਉ ਨਾਹੀ ਜਿਸ ਪੈ ਕਰੂੰ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਇਹ ਜੀਵਨ ਹੋਵੇ ਬਈ ਉਹਨਾਂ ਲਈ ਅਰਦਾਸ ਹੀ ਜੀਵਨ ਦਾ ਸਹਾਰਾ ਹੁੰਦੀ ਹੈ। ਉਹਨਾਂ ਲਈ ਫਿਰ ਅਰਦਾਸ ਹੀ ਜੀਵਨ ਦਾ ਸਹਾਰਾ ਹੁੰਦੀ ਹੈ। ਹੱਥ ਜੋੜ ਬਿਰਤੀ ਟਿਕਾ ਇਹਨਾਂ ਨੇ ਗੁਰੂ ਘਰ ਅਰਦਾਸ ਕੀਤੀ। ਜਦੋਂ ਅਰਦਾਸ ਕੀਤੀ ਫਿਰ ਬੇੜਾ ਪਾਰ ਹੋ ਗਿਆ। ਹੁਣ ਦਸਵੰਧ ਤਾਂ ਹਰ ਵਾਰੀ ਕੱਢਦੇ ਹੀ ਸਨ ਮੱਖਣ ਸ਼ਾਹ ਜੀ, ਪਰ ਇਸ ਵਾਰੀ ਆਪਣੇ ਗੁਰੂ ਤੋਂ ਸਦਕੇ ਕੁਰਬਾਨ ਜਾਣ ਲਈ, ਭਾਵ ਸ਼ੁਕਰਾਨਾ ਕਰਨ ਲਈ ਗੁਰੂ ਕੀ ਸਾਧ ਸੰਗਤ ਦਸਵੰਧ ਦੀ ਮਾਇਆ ਵੀ ਨਾਲ ਹੀ ਲੈ ਗੁਰੂ ਘਰ ਨੂੰ ਤੁਰ ਪਏ। ਇੱਧਰ ਪਤਾ ਲੱਗਾ ਕਿ ਸਤਿਗੁਰੂ ਜੀ ਤਾਂ ਦਿੱਲੀ ਬਾਬਾ ਬਕਾਲਾ ਕਹਿ ਕੇ ਜੋਤੀ ਜੋਤ ਸਮਾ ਗਏ ਹਨ। ਤਦ ਸੰਗਤਾਂ ਸਮੇਤ ਹੀ ਸੰਸਕਾਰ ਆਦਿਕ ਦੀ ਕਿਰਿਆ ਕਰਮ ਕਰਦਿਆਂ ਕੁਝ ਦਿਨ ਲੱਗ ਗਏ। ਜਦੋਂ ਮੱਖਣ ਸ਼ਾਹ ਜੀ ਸੰਗਤਾਂ ਸਮੇਤ ਹੀ ਬਾਬਾ ਬਕਾਲਾ ਪਹੁੰਚੇ ਤਾਂ ਦੇਖ ਕੇ ਬੜੇ ਹੈਰਾਨ ਹੋਏ ਕਿ ਬਈ ਇੱਥੇ ਤਾਂ 22 ਮੰਜੀਆਂ ਲੱਗੀਆਂ ਹੋਈਆਂ ਹਨ। ਇੱਥੇ ਇੱਕ ਇਤਿਹਾਸਕ ਨੁਕਤਾ ਵਰਣਨਯੋਗ ਹੈ ਗੁਰੂ ਕੀ ਸਾਧ ਸੰਗਤ। ਉਹ ਨੁਕਤਾ ਕੀ ਹੈ ਕਿ ਗੁਰੂ ਨਾਨਕ ਸਾਹਿਬ ਜੀ ਤੋਂ ਗੁਰੂ ਅਰਜਨ ਸਾਹਿਬ ਜੀ ਤੱਕ ਕਈਆਂ ਦੀਆਂ ਨਜ਼ਰਾਂ ਵਿੱਚ ਗੁਰੂ ਘਰ ਕੇਵਲ ਤੇ ਕੇਵਲ ਇੱਕ ਸੁੱਖਾਂ ਦਾ ਸਾਧਨ ਹੀ ਹੈ। ਤਦ ਬਹੁਤ ਦਾਅਵੇਦਾਰ ਬਣੇ।
ਪਰ ਜਦੋਂ ਵੇਖਿਆ ਗੁਰੂ ਨੂੰ ਤਾਂ ਬਈ ਤੱਤੀ ਤਵੀ ਤੇ ਬੈਠ ਕੇ ਵੀ ਤੇਰਾ ਕੀਆ ਮੀਠਾ ਲਾਗੈ ਦਾ ਬਚਨ ਪੜ੍ਹਨਾ ਪੈਂਦਾ ਹੈ। ਤਦ ਛੇਵੇਂ ਪਾਤਸ਼ਾਹ ਦੇ ਵੇਲੇ ਕੋਈ ਦਾਅਵੇਦਾਰ ਨਾ ਰਿਹਾ। ਫਿਰ ਗੁਰੂ ਹਰਰਾਏ ਸਾਹਿਬ ਜੀ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਤੇ ਗੁਰੂ ਤੇਗ ਬਹਾਦਰ ਜੀ ਵੇਲੇ ਅਜਿਹੇ ਲੋਕਾਂ ਦੀ ਨਜ਼ਰ ਫਿਰ ਧੋਖਾ ਖਾ ਗਈ ਕਿ ਔਖਾ ਸਮਾਂ ਤਾਂ ਲੰਘ ਗਿਆ। ਪਰ ਜਦੋਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀਆਂ ਨੂੰ ਦੇਖਿਆ ਕਿ ਬਈ ਗੁਰੂ ਨੂੰ ਤਾਂ ਕਿਸੇ ਦੀ ਖਾਤਰ ਆਪਾ ਵੀ ਵਾਰਨਾ ਪੈਂਦਾ ਹੈ, ਤਦ ਦਸਵੇਂ ਪਾਤਸ਼ਾਹ ਦੇ ਵੇਲੇ ਫਿਰ ਕੋਈ ਦਾਅਵੇਦਾਰ ਨਾ ਰਿਹਾ। ਗੁਰੂ ਕੀ ਸਾਧ ਸੰਗਤ, ਮੱਖਣ ਸ਼ਾਹ ਨੇ ਬਕਾਲੇ ਪਹੁੰਚ ਕੇ ਫਿਰ ਅਰਦਾਸ ਕੀਤੀ ਕਿ ਉੱਥੇ ਤਾਂ ਕੇਵਲ ਮੱਖਣ ਸ਼ਾਹ ਦਾ ਬੇੜਾ ਸੀ ਮਹਾਰਾਜ, ਪਰ ਇੱਥੇ ਤਾਂ ਅਨੇਕਾਂ ਸ਼ਰਧਾਲੂਆਂ ਦਾ ਸ਼ਰਧਾ ਦਾ ਬੇੜਾ ਹੈ। ਮਹਾਰਾਜ, ਜੇ ਮੇਰਾ ਬੇੜਾ ਪਾਰ ਕੀਤਾ ਸੀ, ਹੁਣ ਇਹ ਸ਼ਰਧਾ ਰੂਪੀ ਸੰਗਤਾਂ ਦੇ ਬੇੜੇ ਨੂੰ ਵੀ ਪਾਰ ਲੰਘਾਓ। ਤਾਂ ਇਸ ਨੇ ਅਰਦਾਸ ਕਰਕੇ ਸਾਰਿਆਂ ਦੇ ਅੱਗੇ ਦੋ ਦੋ ਮੋਹਰਾਂ ਰੱਖ ਕੇ ਨਮਸਕਾਰ ਕਰਨ ਲੱਗਾ। ਜਦੋਂ ਨਮਸਕਾਰ ਕਰਨ ਲੱਗਾ ਤੇ ਹਰ ਕੋਈ ਆਖੇ ਬਈ ਤੇਰਾ ਪੁੱਤ ਜੀਵੇ, ਕੋਈ ਆਖੇ ਤੇਰਾ ਕਾਰਜ ਵਧੇ, ਤੇ ਕੋਈ ਆਖੇ ਬਈ ਤੇਰੇ ਕੰਮਕਾਰ ਵਧੀਆ ਚੱਲਣ, ਤੂੰ ਤਰੱਕੀਆਂ ਕਰੇ। ਕੋਈ ਕੁਝ ਆਖੇ, ਕੋਈ ਕੁਝ ਆਖੇ। ਸੋ ਸਾਧ ਸੰਗਤ, ਸਾਰੇ ਮੰਜੀਦਾਰ ਪਰਖ ਲਏ, ਪਰ ਮੱਖਣ ਸ਼ਾਹ ਦੀ ਤਸੱਲੀ ਨਾ ਹੋਈ। ਬਈ ਮੇਰਾ ਸਤਿਗੁਰੂ ਤਾਂ ਸਿਰਫ ਦੋ ਹੀ ਗੱਲਾਂ ਆਖਦਾ ਹੈ। ਪਹਿਲੀ ਗੱਲ, ਉਹ ਸਿੱਖਾ ਤੈਨੂੰ ਨਾਮ ਚਿੱਤ ਆਵੇ, ਤੇ ਦੂਜੀ ਗੱਲ, ਸਿੱਖਾ ਤੂੰ ਨਿਹਾਲ ਹੋ ਜਾਵੇਂ। ਪਹਿਲੀ ਗੱਲ, ਸਿੱਖਾ ਤੈਨੂੰ ਨਾਮ ਚਿੱਤ ਆਵੇ, ਫਿਰ ਦੂਜੀ ਵਾਰੀ ਸਿੱਖਾ ਤੂੰ ਨਿਹਾਲ ਹੋ ਜਾਵੇਂ। ਅਜਿਹੀਆਂ ਕੱਚੀਆਂ ਗੱਲਾਂ ਮੇਰਾ ਮਾਲਕ ਨਹੀਂ ਕਰਦਾ। ਇਹ ਭਾਈ ਮੱਖਣ ਸ਼ਾਹ ਲੁਬਾਣਾ ਇਹ ਮਨ ਦੇ ਵਿੱਚ ਸੋਚ ਰਿਹਾ ਤੇ ਸੋਚਦਿਆਂ ਸੋਚਦਿਆਂ ਇੱਕ ਮਾਤਾ ਕੋਲੋਂ ਪੁੱਛ ਕੇ ਸਾਧ ਸੰਗਤ ਉਸ ਸਥਾਨ ਤੇ ਚਲਾ ਗਿਆ ਜਿੱਥੇ ਮਾਤਾ ਨੇ ਦੱਸਿਆ ਸੀ ਕਿ ਇੱਕ ਗੁਰੂ ਆ ਭੋਰਾ ਸਾਹਿਬ ਦੇ ਵਿੱਚ ਤਪ ਕਰ ਰਿਹਾ ਹੈ। ਤੇ ਜਾ ਕੇ ਨਮਸਕਾਰ ਕੀਤੀ। ਜਦੋਂ ਨਮਸਕਾਰ ਕੀਤੀ ਤੇ ਸਤਿਗੁਰਾਂ ਨੇ ਅਸੀਸ ਬਖਸ਼ੀ ਤੇ ਤਸੱਲੀ ਬਖਸ਼ ਹੋਏ ਬਚਨਾਂ ਨੇ ਸੱਚ ਪ੍ਰਗਟ ਕਰ ਦਿੱਤਾ।
ਇਹਨਾਂ 22 ਮੰਜੀਆਂ ਕੋਲੋਂ ਲੁੱਟੀ ਜਾਂਦੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਪਵਿੱਤਰ ਫੁਲਵਾੜੀ ਨੂੰ ਬਚਾਉਣ ਵਾਸਤੇ ਇਹ ਹੋਕਾ ਲਾ ਦਿੱਤਾ, ਕਿਉਂਕਿ ਗੁਰੂ ਸਾਹਿਬ ਜੀ ਨੇ ਭਾਵਨਾ ਪੂਰੀ ਕਰ ਦਿੱਤੀ। ਸਿੱਖਾ, ਆ ਅਰਦਾਸ 500 ਮੋਹਰਾਂ ਦੀ ਕਰਕੇ ਤੇ ਸਾਨੂੰ ਭੇਟ ਕਰ ਰਹੇ ਆ 2 ਮੋਹਰਾਂ। ਤੇ ਕਈ ਇਤਿਹਾਸਕਾਰ ਲਿਖਦੇ ਨੇ 5 ਮੋਹਰਾਂ ਗੁਰੂ ਸਾਹਿਬ ਨੂੰ ਭੇਟ ਕੀਤੀਆਂ। ਤਾਂ ਗੁਰੂ ਸਾਹਿਬ ਜੀ ਜਾਣੀ ਜਾਣ ਸਤਿਗੁਰੂ ਮਹਾਰਾਜ ਕਹਿਣ ਲੱਗੇ, ਸਿੱਖਾ, 500 ਦੀ ਅਰਦਾਸ ਕਰਕੇ ਸਾਨੂੰ ਆ ਭੇਟਾਂ ਤੁਛ ਮੋਹਰਾਂ ਰੱਖਦਾ। ਤਾਂ ਸਾਧ ਸੰਗਤ, ਫਿਰ ਜਦੋਂ ਤਸੱਲੀ ਹੋ ਗਈ, ਫਿਰ ਮੱਖਣ ਸ਼ਾਹ ਲੁਬਾਣੇ ਨੇ ਕੀ ਆਖਿਆ? ਕੋਠੇ ਤੇ ਚੜ੍ਹ ਕੇ ਆਖਿਆ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਅਜਿਹੀ ਵਿਚਾਰ ਸੁਣਨ ਦੀ ਦੇਰ ਸੀ ਕਿ ਸਮੁੱਚੀ ਸੰਗਤ ਹੀ ਗੁਰੂ ਚਰਨਾਂ ਵਿੱਚ ਹਾਜ਼ਰ ਹੋਈ, ਜਿਸ ਨੂੰ ਪਾਖੰਡੀ ਭਰਮਾ ਕੇ ਲੁੱਟ ਰਹੇ ਸਨ। ਸਾਧ ਸੰਗਤ, ਇਹਨਾਂ 22 ਮੰਜੀਆਂ ਵਿੱਚ ਹੀ ਇੱਕ ਮੰਜੀ ਧੀਰ ਮੱਲ ਦੀ ਵੀ ਸੀ, ਜਿਸ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਵੀ ਕੋਲ ਹੋਣ ਕਰਕੇ ਗੁਰੂ ਬਣ ਬੈਠਣ ਦੀ ਬਹੁਤ ਆਸ ਸੀ, ਪਰ ਕੂੜ ਸੱਚ ਦੇ ਸਾਹਮਣੇ ਠਹਿਰ ਨਾ ਸਕਿਆ। ਸਾਧ ਸੰਗਤ, ਇਹਨਾਂ ਨੂੰ ਤਾਂ ਪਹਿਲਾਂ ਹੀ ਗੁਰੂ ਘਰ ਦੀ ਵਡਿਆਈ ਵੇਖ ਨਹੀਂ ਸੀ ਸਿਖਾਂਦੀ। ਹੁਣ ਤਾਂ ਹਰ ਪਾਸੇ ਤੋਂ ਸੰਗਤਾਂ ਅਨੇਕਾਂ ਭੇਟਾਵਾਂ ਸਮੇਤ ਗੁਰੂ ਦੀਦਾਰਾਂ ਲਈ ਉਮੰਡ ਪਈਆਂ ਸਨ, ਜਿਸ ਕਰਕੇ ਪਹਿਲਾ ਵਾਰ ਖਾਲੀ ਗਿਆ। ਪਹਿਲਾ ਵਾਰ ਖਾਲੀ ਗਿਆ ਹੋਣ ਕਰਕੇ ਧੀਰਮਲ ਨੇ ਆਪਣੇ ਕੁਝ ਕਪਟੀਆਂ ਸਮੇਤ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਉੱਪਰ ਸ਼ੀਂਹੇ ਮਸੰਦ ਦੀ ਮਦਦ ਨਾਲ ਗੋਲੀ ਚਲਾ ਦਿੱਤੀ। ਕੁਝ ਗੁਰੂ ਘਰ ਦਾ ਸਮਾਨ ਵੀ ਲੁੱਟ ਕੇ ਲੈ ਗਏ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਤਾਂ ਅਡੋਲ ਰਹੇ, ਪਰ ਮੱਖਣ ਸ਼ਾਹ ਸਮੇਤ ਸੰਗਤਾਂ ਨੇ ਧੀਰਮਲ ਨੂੰ ਸੋਧਾ ਵੀ ਲਾਇਆ ਤੇ ਗੁਰੂ ਘਰ ਦੀਆਂ ਅਨੇਕਾਂ ਭੇਟਾਵਾਂ ਵੀ ਵਾਪਸ ਲਿਆਂਦੀਆਂ। ਧੰਨ ਹਨ ਸਤਿਗੁਰੂ ਗੁਰੂ ਕੀ ਸਾਧ ਸੰਗਤ, ਜਿਨ੍ਹਾਂ ਨੇ ਇਸ ਗੱਲ ਦੀ ਵੀ ਤਾੜਨਾ ਕੀਤੀ ਤੇ ਉਹ ਭੇਟਾਵਾਂ ਧੀਰਮਲ ਜੀ ਨੂੰ ਫਿਰ ਵਾਪਸ ਕਰਵਾਈਆਂ। ਤਦ ਹੀ ਤਾਂ ਸਭ ਕੁਝ ਦੇਣ ਵਾਲੇ ਦੇ ਸਮੁੱਚੀ ਕਾਇਨਾਤ ਗੀਤ ਗਾਉਂਦੀ ਹੈ, ਜਿਨ੍ਹਾਂ ਨੇ ਹਰ ਵਾਰੀ ਸਿਰ ਬਚਾ ਕੇ ਬਾਕੀ ਸਭ ਕੁਝ ਲੁਟਾ ਦਿੱਤਾ। ਸੀਸ ਦੀਆ ਪਰ ਸਿਰ ਨਾ ਦੀਆ। ਸੋ ਸਾਧ ਸੰਗਤ, ਇਹ ਇਤਿਹਾਸ ਆਪਾਂ ਪੜ੍ਹਦੇ ਸੁਣਦੇ ਹਾਂ ਤੇ ਸਮੇਂ-ਸਮੇਂ ਨਾਲ ਪ੍ਰਚਾਰਕ, ਰਾਗੀ ਸਹਿਬਾਨ, ਢਾਡੀ ਸਹਿਬਾਨ, ਕਵੀਸ਼ਰ, ਬੁਲਾਰੇ ਤੇ ਮਹਾਂਪੁਰਖ ਤੇ ਕਥਾਵਾਚਕ ਗੁਰਮੁਖ ਪਿਆਰੇ ਸਾਰੇ ਹੀ ਸਮੇਂ-ਸਮੇਂ ਤੇ ਸੁਣਾਉਂਦੇ ਰਹਿੰਦੇ ਹਨ। ਇੱਕ ਵਾਰ ਗੁਰੂ ਕੀ ਸਾਧ ਸੰਗਤ ਬਾਬਾ ਨੰਦ ਸਿੰਘ ਜੀ ਸੰਗਤ ਵਿੱਚ ਬੈਠੇ ਹੋਏ ਹਨ ਔਰ ਸੰਤ ਸੁਜਾਨ ਸਿੰਘ ਜੀ ਮਹਾਰਾਜ ਦਿੱਲੀ ਵਾਲਿਆਂ ਨੇ ਸਾਖੀ ਲਗਾਈ ਮੱਖਣ ਸ਼ਾਹ ਲੁਬਾਣੇ ਦੀ।
ਅਗਲੇ ਦਿਨ ਸੰਧਿਆ ਵੇਲੇ ਫਿਰ ਕੀਰਤਨ ਸੀ ਤੇ ਬਾਬਾ ਜੀ ਨੇ ਫਿਰ ਇਸ਼ਾਰਾ ਕਰ ਦਿੱਤਾ ਕਿ ਭਾਈ ਮੱਖਣ ਸ਼ਾਹ ਲੁਬਾਣੇ ਦੀ ਸਾਖੀ ਸੁਣਾਓ। ਇਧਰ ਸੰਤ ਸੁਜਾਨ ਸਿੰਘ ਜੀ ਸੋਚਣ ਲੱਗੇ ਕਿ ਕੱਲ੍ਹ ਤਾਂ ਲਗਾਈ ਹੈ ਇਹ ਸਾਖੀ, ਇਹ ਪ੍ਰਸੰਗ ਕੱਲ੍ਹ ਤਾਂ ਸੁਣਾਇਆ ਹੈ, ਪਰ ਚਲੋ ਜਿਵੇਂ ਮਹਾਂਪੁਰਖਾਂ ਦਾ ਹੁਕਮ। ਤੀਜੇ ਦਿਨ ਫਿਰ ਕੀਰਤਨ ਕਰਨ ਲੱਗੇ। ਬਾਬਾ ਜੀ ਨੇ ਫਿਰ ਸੁਨੇਹਾ ਭੇਜਿਆ ਕਿ ਭਾਈ ਮੱਖਣ ਸ਼ਾਹ ਲੁਬਾਣੇ ਦੀ ਸਾਖੀ ਲਗਾਓ। ਗੁਰੂ ਕੀ ਸਾਧ ਸੰਗਤ, 2 ਦਿਨ ਹੋ ਗਏ ਹਨ ਤੇ ਅੱਜ ਤੀਜੇ ਦਿਨ ਫਿਰ ਗੱਲ ਕੀ, ਚੌਥੇ ਦਿਨ ਕੀਰਤਨ ਕਰਨ ਲੱਗੇ ਸੰਤ ਸੁਜਾਨ ਸਿੰਘ ਜੀ ਤੇ ਬਾਬਾ ਨੰਦ ਸਿੰਘ ਜੀ ਬੈਠੇ ਹਨ। ਬਾਬਾ ਜੀ ਕਹਿਣ ਲੱਗੇ, ਭਾਈ ਜੀ ਮੱਖਣ ਸ਼ਾਹ ਲੁਬਾਣੇ ਦੀ ਸਾਖੀ ਲਗਾਓ। ਪੰਜਵੇਂ ਦਿਨ ਫਿਰ ਉਹੀ ਸਾਖੀ ਲਗਾਈ। ਜਦੋਂ ਪੰਜਵੇਂ ਦਿਨ ਉਹੀ ਸਾਖੀ ਲਗਾਈ, ਉਹੀ ਪ੍ਰਸੰਗ ਲਗਾਇਆ, ਤਾਂ ਸੰਤ ਸੁਜਾਨ ਸਿੰਘ ਜੀ ਕਹਿਣ ਲੱਗੇ, ਬਾਬਾ ਜੀ ਆਪ ਜੀ ਇਹ ਕੀ ਕਰ ਰਹੇ ਹੋ? ਬਾਬਾ ਜੀ ਅੱਜ ਪੰਜਵਾਂ ਦਿਨ ਹੈ, ਤੁਸੀਂ ਉਹੋ ਹੀ ਸਾਖੀ ਰੋਜ਼-ਰੋਜ਼ ਮੱਖਣ ਸ਼ਾਹ ਲੁਬਾਣੇ ਦੀ ਆਪ ਜੀ ਰੋਜ਼ ਕਹਿ ਕੇ ਲਗਾ ਲੈਂਦੇ ਹੋ। ਜਦੋਂ ਪੰਜਵੇਂ ਦਿਨ ਕਿਹਾ ਤੇ ਬੇਨਤੀ ਕੀਤੀ, ਬਾਬਾ ਜੀ 4 ਦਿਨ ਹੋ ਗਏ ਨੇ ਇੱਕੋ ਸਾਖੀ ਤੇ ਪੰਜਵੇਂ ਦਿਨ ਵੀ ਉਹ ਸਾਖੀ। ਵੇਖੋ ਸਾਧ ਸੰਗਤ ਜੀ, ਇਹ ਜੁਗਤੀ ਮਹਾਂਪੁਰਖ ਕਿਵੇਂ ਬਖਸ਼ਿਸ਼ ਕਰਦੇ ਹਨ। ਬਾਬਾ ਨੰਦ ਸਿੰਘ ਜੀਆਂ ਨੇ ਜੁਗਤੀ ਦਿੱਤੀ, ਕਹਿਣ ਲੱਗੇ, ਸੁਜਾਨ ਸਿਆਂ, ਸੁਜਾਨ ਸਿਆਂ, ਮੈਂ ਬਾਰ-ਬਾਰ ਮੱਖਣ ਸ਼ਾਹ ਲੁਬਾਣੇ ਦੀ ਸਾਖੀ ਭਲਾ ਕਿਉਂ ਸੁਣਦਾ ਪਿਆ? ਬਈ ਕਿਉਂ ਸੁਣਦੇ ਪਏ ਹਾਂ ਅਸੀਂ? ਮਹਾਰਾਜ ਕਿਰਪਾ ਕਰੋ। ਸੁਜਾਨ ਸਿਆਂ, ਮੈਂ ਇਸ ਪ੍ਰਸੰਗ ਵਿੱਚੋਂ ਜੁਗਤੀ ਲੱਭਦਾ ਪਿਆ ਕਿ ਮੱਖਣ ਸ਼ਾਹ ਲੁਬਾਣੇ ਕੋਲ ਕਿਹੜੀ ਜੁਗਤੀ ਸੀ ਭਾਈ ਅਰਦਾਸ ਕਰਨ ਦੀ, ਜਿਸ ਨੇ 26 ਸਾਲ ਉਹ ਭਾਈ ਜਿਹੜਾ ਗੁਰੂ ਭੋਰੇ ਵਿੱਚ ਬੈਠਾ ਰਿਹਾ ਹੈ, ਉਹ ਕਿਹੜੀ ਜੁਗਤੀ ਹੈ ਜਿਹੜੀ 26 ਸਾਲ ਭੋਰੇ ਵਿੱਚ ਬੈਠਣ ਵਾਲੇ ਸਤਿਗੁਰਾਂ ਨੂੰ ਵੀ ਬਾਹਰ ਕੱਢ ਲਿਆਈ ਆ ਬੇੜਾ ਬੰਨੇ ਲਾਉਣ ਲਈ। ਉਹ ਕਿਹੜੀ ਜੁਗਤੀ ਹੈ? ਮੈਂ ਤਾਂ ਵਾਰ-ਵਾਰ ਮੱਖਣ ਸ਼ਾਹ ਲੁਬਾਣੇ ਦੀ ਇਹ ਸਾਖੀ, ਇਹ ਪ੍ਰਸੰਗ ਸੁਣਦਾ ਪਿਆ ਕਿ ਸਾਨੂੰ ਵੀ ਕੂਕਰਾਂ ਨੂੰ ਆ ਸਾਨੂੰ ਵੀ ਜੁਗਤੀ ਪ੍ਰਾਪਤ ਹੋ ਜਾਏ। ਸੋ ਗੁਰੂ ਕੀ ਸਾਧ ਸੰਗਤ, ਇਸ ਤਰ੍ਹਾਂ ਮਹਾਂਪੁਰਖਾਂ ਦੇ ਜਦੋਂ ਅਸੀਂ ਜੀਵਨ ਪੜ੍ਹਦੇ ਹਾਂ ਜਾਂ ਸੁਣਦੇ ਹਾਂ ਤਾਂ ਗੁਰਮਤਿ ਦੀਆਂ ਡੂੰਘਾਈਆਂ ਮਿਲਦੀਆਂ ਹਨ ਕਿ ਬਾਬਾ ਜੀ ਕਿਉਂ ਵਾਰ-ਵਾਰ ਸੰਤ ਸੁਜਾਨ ਸਿੰਘ ਜੀ ਮਹਾਰਾਜ ਜੀਆਂ ਨੂੰ ਕਹਿ ਕਹਿ ਕੇ ਮੱਖਣ ਸ਼ਾਹ ਲੁਬਾਣੇ ਦਾ ਪ੍ਰਸੰਗ ਵਾਰ-ਵਾਰ ਸੁਣਦੇ ਪਏ ਹਨ। ਆਓ 350 ਸਾਲਾ ਸ਼ਹੀਦੀ ਸ਼ਤਾਬਦੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਜਿੱਥੇ ਜਿੱਥੇ ਵੀ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਵਸਦੀਆਂ ਹਨ, ਹਰ ਥਾਂ ਤੇ ਬੜੀ ਧੂਮ-ਧਾਮ ਨਾਲ, ਬੜੀ ਸ਼ਰਧਾ ਭਾਵਨਾ ਨਾਲ ਮਨਾਈ ਜਾ ਰਹੀ ਹੈ। ਸੋ ਆਓ ਆਪਾਂ ਵੀ ਆਪਣਾ ਰੋਜ਼ ਦਾ ਨੇਮ ਬਣਾਈਏ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ, ਉਹਨਾਂ ਦੇ ਜਿੰਨੇ ਵੀ ਸ਼ਬਦ ਹਨ, 59 ਸ਼ਬਦ ਹਨ, 57 ਸ਼ਲੋਕ ਹਨ। ਪਿਆਰਿਓ, ਸ਼ਬਦ ਵੀ ਪੜ੍ਹਿਆ ਕਰੀਏ ਤੇ 57 ਸ਼ਲੋਕਾਂ ਦਾ ਰੋਜ਼ਾਨਾ ਪਾਠ ਕਰਿਆ ਕਰੀਏ ਜਾਂ ਬਾਣੀ ਸਰਵਣ ਕਰਿਆ ਕਰੀਏ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦੇ ਬਚਨ ਹਨ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ। ਅਸੀਂ ਭਾਲਦੇ ਹਾਂ ਕਿ ਸਾਨੂੰ ਸਾਰੇ ਪਦਾਰਥ ਮਿਲ ਜਾਣ ਤੇ ਸਾਡੇ ਸਤਿਗੁਰਾਂ ਨੇ ਸਾਨੂੰ ਸੋਝੀ ਬਖਸ਼ਿਸ਼ ਕੀਤੀ ਹੈ, ਜੁਗਤੀ ਬਖਸ਼ਿਸ਼ ਕੀਤੀ ਹੈ। ਭਾਈ, ਜੇ ਤੁਸੀਂ ਚਾਹੁੰਦੇ ਹੋ ਤੁਹਾਡੇ ਘਰਾਂ ਦੇ ਵਿੱਚ ਰਿੱਧੀਆਂ ਸਿੱਧੀਆਂ ਆ ਰਿੱਧੀਆਂ ਸਿੱਧੀਆਂ ਦਾ ਪਹਿਰਾ ਹੋ ਜਾਏ, ਬਰਕਤਾਂ ਪੈ ਜਾਣ, ਤਾਂ ਭਲਿਓ ਆ ਜਿਹੜਾ ਅਰਦਾਸ ਵਿੱਚ ਤੁਸੀਂ ਰੋਜ਼ ਵਚਨ ਪੜ੍ਹਦੇ ਹੋ, ਤੇਗ ਬਹਾਦਰ ਸਿਮਰੈ, ਇਹ ਸਾਡੀ ਅਜਮਾਈ ਹੋਈ ਬਾਤ ਹੈ, ਅਜਮਾਇਆ ਹੋਇਆ ਫਾਰਮੂਲਾ ਹੈ। ਭਲਿਓ, ਜੇ ਤੁਸੀਂ ਚਾਹੁੰਦੇ ਹੋ ਤੁਹਾਡੇ ਘਰਾਂ ਵਿੱਚ ਬਰਕਤਾਂ ਪੈ ਜਾਣ, ਤਾਂ ਭਾਈ ਸ਼ਰਧਾ ਭਾਵਨਾ ਦੇ ਨਾਲ ਤੁਸੀਂ ਸਤਿਗੁਰਾਂ ਦੇ ਵਚਨ ਪੜ੍ਹਿਆ ਸੁਣਿਆ ਕਰੋ। ਜੇ ਸ਼ਬਦ ਨਹੀਂ ਜਪ ਸਕਦੇ, ਪੜ੍ਹ ਸਕਦੇ, ਤਾਂ ਘੱਟੋ ਘੱਟ 57 ਸ਼ਲੋਕ ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ, ਇਹ 57 ਸ਼ਲੋਕ ਰੋਜ਼ਾਨਾ ਦਾ ਨੇਮ ਬਣਾ ਲਈਏ। ਜਿੱਥੇ ਬਾਣੀਆਂ ਦਾ ਜਾਪ ਕਰਦੇ ਹਾਂ, ਨਿਤਨੇਮ ਕਰਦੇ ਹਾਂ, ਉਸ ਦੇ ਨਾਲ 24 ਘੰਟਿਆਂ ਦੇ ਵਿੱਚੋਂ ਸਮਾਂ ਕੱਢ ਕੇ 57 ਸ਼ਲੋਕਾਂ ਦਾ ਵੀ ਪਾਠ ਕਰਿਆ ਕਰੀਏ। ਫਿਰ ਕੀ ਹੋਏਗਾ?
ਤੇਗ ਬਹਾਦਰ ਸਿਮਰੈ ਘਰ ਨੌ ਨਿਧ ਆਵੈ, ਧਾਏ ਸਭ ਥਾਈ ਹੋਏ ਸਹਾਇ। ਤਾਂ ਹੀ ਸਾਡਾ ਇਸ ਸ਼ਤਾਬਦੀਆਂ ਮਨਾਉਣ ਦਾ ਲਾਭ ਹੈ ਜੇ ਅਸੀਂ ਬਾਣੀ ਨਾਲ ਜੁੜ ਜਾਈਏ। ਫਿਰ ਕੀ ਹੋਏਗਾ? ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ ਗੁਰੂ ਕੀ ਸਾਧ ਸੰਗਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।